ਇੰਚਾਰਜ ਬੋਲ ਰਿਹਾ, SHO ਕਰਨ ਸਿੰਘ ਬੋਲ ਰਿਹਾ।
ਹਾਂਜੀ, ਹਾਂਜੀ, ਕਰਦੇ ਹਾਂ ਜੀ, ਕੀ ਹਾਲ ਚਾਲ ਆ?
ਹਾਂ ਜੀ, ਵਧੀਆ। ਮੈਂ ਕਹਿ ਰਿਹਾ ਜੀ, ਆਪਣੀ ਵੱਡੀ ਬੇਟੀ ਕਿੱਥੇ ਆ ਜੀ?
ਹੈਲੋ।
ਜੀ, ਜੀ, ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ?
ਘਰੇ ਹੀ ਆ ਜੀ।
ਠੀਕ ਹੈ, ਗੱਲ ਹੋ ਸਕਦੀ ਹੈ ਬੇਟੀ ਨਾਲ ਆਪਣੇ ਨਾਲ?
ਨਹੀਂ, ਉਹ ਪੜ੍ਹਾਉਣ ਗਈ ਆ, ਸਟੱਡੀ ਕਰਾਉਣ ਗਈ ਉਹ।
ਠੀਕ ਹੈ, ਬੇਟੀ ਦਾ ਪੂਰਾ ਨਾਮ ਕੀ ਹੈ ਜੀ?
ਤੁਸੀਂ ਕਿੱਥੋਂ ਬੋਲਦੇ ਹੋ?
ਸਰ, ਦੱਸ ਦਿੰਨੇ ਆ, ਦੱਸਾਂਗੇ ਤੁਹਾਨੂੰ, ਦੱਸਣ ਲਈ ਕਾਲ ਕੀਤੀ ਆ ASI ਸਾਹਿਬ।
ਹਾਂਜੀ, ਹਾਂਜੀ।
ਹਾਂਜੀ, ਕਿੱਥੇ ਗਈ ਆ ਬੇਟੀ? ਪੂਰਾ ਨਾਂ ਕੀ ਆ ਬੇਟੀ ਦਾ?
ਅਮਰੀਕ ਕੌਰ।
ਹਾਂ?
ਅਮਰੀਕ ਕੌਰ।
ਅਮਰੀਕ ਕੌਰ, ਠੀਕ ਹੈ। ਹੁਣ ਪਤਾ ਵਾ ਉਹਦੇ ਨਾਲ ਕੀ ਟ੍ਰੈਜੇਡੀ ਬਣੀ ਹੈ? ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਹੈ ਸਰ, ਸਾਡੀ ਕਸਟਡੀ 'ਚ ਹੈਗੀ ਆ।
ਓਕੇ, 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 ਕੋਈ ਨਹੀਂ, ਆ ਕੇ ਲੈ ਜਾਂਦੇ ਆ। ਕਿੱਥੇ ਆ, ਕਿਹੜੀ ਆਪਣੇ ਥਾਣੇ 'ਚ ਆ?
ਥਾਣਾ ਨਹੀਂ ਅਸੀਂ ਦੱਸ ਸਕਦੇ ਤੁਹਾਨੂੰ।
ਅੱਛਾ, ਤੇ ਸਾਨੂੰ ਕੀ ਕਰਨਾ ਪਊ ਹੁਣ?
ਫਾਈਨ ਜਮ੍ਹਾਂ ਕਰਨਾ ਪੈਣਾ ਤੁਹਾਨੂੰ ਜੀ।
ਕਿੰਨਾ ਕਰਾਈਏ ਜੀ?
ਲੱਖ ਰੁਪਈਆ।
ਅੱਛਾ, ਕਿਹੜੇ ਖਾਤੇ 'ਚ ਪਾਈਏ?
ਖਾਤਾ ਦੇ ਦਾਂਗੇ ਜੀ, ਜੇ ਕੋਈ ਮੰਗੋਗੇ ਤੇ ਤੁਸੀਂ।
ਹਾਂ, ਭੇਜੋ ਨਾ ਖਾਤਾ, ਫੇਰ ਪਾਵਾਂਗੇ। ਕੁੱਤੇ ਗੁੜੀਆ ਕਿੱਥੇ, ਗੱਲ ਕਰਾਓਗੇ ਗੁੜੀਆ ਨਾਲ ਮੇਰੀ ਇਸ ਟਾਈਮ?
ਗੱਲ ਕਰਾ ਦਿਆਂਗੇ ਜੀ, 15 ਮਿੰਟਾਂ ਤੱਕ।
ਨਹੀਂ, ਫਿਰ ਗੱਲ ਕਰਾਓਗੇ ਫੇਰ ਹੀ ਪੈਸੇ ਪਾਵਾਂਗੇ ਨਾ।
ਹਾਂਜੀ। ਇੰਚਾਰਜ ਬੋਲ ਰਿਹਾ, SHO ਕਰਨ ਸਿੰਘ ਬੋਲ ਰਿਹਾ।
ਹਾਂਜੀ, ਹਾਂਜੀ, ਕਰਦੇ ਹਾਂ ਜੀ, ਕੀ ਹਾਲ ਚਾਲ ਆ?
ਹਾਂ ਜੀ, ਵਧੀਆ। ਮੈਂ ਕਹਿ ਰਿਹਾ ਜੀ, ਆਪਣੀ ਵੱਡੀ ਬੇਟੀ ਕਿੱਥੇ ਆ ਜੀ?
ਹੈਲੋ।
ਜੀ, ਜੀ, ਮੈਂ ਕਹਿ ਰਿਹਾ ਆਪਣੀ ਵੱਡੀ ਬੇਟੀ ਕਿੱਥੇ ਆ ਸਰ?
ਘਰੇ ਹੀ ਆ ਜੀ।
ਠੀਕ ਹੈ, ਗੱਲ ਹੋ ਸਕਦੀ ਹੈ ਬੇਟੀ ਨਾਲ ਆਪਣੇ ਨਾਲ?
ਨਹੀਂ, ਉਹ ਪੜ੍ਹਾਉਣ ਗਈ ਆ, ਸਟੱਡੀ ਕਰਾਉਣ ਗਈ ਉਹ।
ਠੀਕ ਹੈ, ਬੇਟੀ ਦਾ ਪੂਰਾ ਨਾਮ ਕੀ ਹੈ ਜੀ?
ਤੁਸੀਂ ਕਿੱਥੋਂ ਬੋਲਦੇ ਹੋ?
ਸਰ, ਦੱਸ ਦਿੰਨੇ ਆ, ਦੱਸਾਂਗੇ ਤੁਹਾਨੂੰ, ਦੱਸਣ ਲਈ ਕਾਲ ਕੀਤੀ ਆ ASI ਸਾਹਿਬ।
ਹਾਂਜੀ, ਹਾਂਜੀ।
ਹਾਂਜੀ, ਕਿੱਥੇ ਗਈ ਆ ਬੇਟੀ? ਪੂਰਾ ਨਾਂ ਕੀ ਆ ਬੇਟੀ ਦਾ?
ਅਮਰੀਕ ਕੌਰ।
ਹਾਂ?
ਅਮਰੀਕ ਕੌਰ।
ਅਮਰੀਕ ਕੌਰ, ਠੀਕ ਹੈ। ਹੁਣ ਪਤਾ ਵਾ ਉਹਦੇ ਨਾਲ ਕੀ ਟ੍ਰੈਜੇਡੀ ਬਣੀ ਹੈ? ਬੇਟੀ ਤੁਹਾਡੀ ਅਸੀਂ ਅਰੈਸਟ ਕੀਤੀ ਹੋਈ ਹੈ ਸਰ, ਸਾਡੀ ਕਸਟਡੀ 'ਚ ਹੈਗੀ ਆ।
ਓਕੇ, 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 ਕੋਈ ਨਹੀਂ, ਆ ਕੇ ਲੈ ਜਾਂਦੇ ਆ। ਕਿੱਥੇ ਆ, ਕਿਹੜੀ ਆਪਣੇ ਥਾਣੇ 'ਚ ਆ?
ਥਾਣਾ ਨਹੀਂ ਅਸੀਂ ਦੱਸ ਸਕਦੇ ਤੁਹਾਨੂੰ।
ਅੱਛਾ, ਤੇ ਸਾਨੂੰ ਕੀ ਕਰਨਾ ਪਊ ਹੁਣ?
ਫਾਈਨ ਜਮ੍ਹਾਂ ਕਰਨਾ ਪੈਣਾ ਤੁਹਾਨੂੰ ਜੀ।
ਕਿੰਨਾ ਕਰਾਈਏ ਜੀ?
ਲੱਖ ਰੁਪਈਆ।
ਅੱਛਾ, ਕਿਹੜੇ ਖਾਤੇ 'ਚ ਪਾਈਏ?
ਖਾਤਾ ਦੇ ਦਾਂਗੇ ਜੀ, ਜੇ ਕੋਈ ਮੰਗੋਗੇ ਤੇ ਤੁਸੀਂ।
ਹਾਂ, ਭੇਜੋ ਨਾ ਖਾਤਾ, ਫੇਰ ਪਾਵਾਂਗੇ। ਕੁੱਤੇ ਗੁੜੀਆ ਕਿੱਥੇ, ਗੱਲ ਕਰਾਓਗੇ ਗੁੜੀਆ ਨਾਲ ਮੇਰੀ ਇਸ ਟਾਈਮ?
ਗੱਲ ਕਰਾ ਦਿਆਂਗੇ ਜੀ, 15 ਮਿੰਟਾਂ ਤੱਕ।
ਨਹੀਂ, ਫਿਰ ਗੱਲ ਕਰਾਓਗੇ ਫੇਰ ਹੀ ਪੈਸੇ ਪਾਵਾਂਗੇ ਨਾ।
ਹਾਂਜੀ।